ਹਾਂਜੀ, ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Lifestyle with Shan Aulakh channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਤੇ ਅੱਜ ਅਸੀਂ ਤੁਹਾਨੂੰ ਕਰਵਾਉਣ ਜਾ ਰਹੇ ਹਾਂ ਆਪਣੇ ਨਿਊ ਘਰ ਦਾ home tour. ਤੇ ਇਹਦੀ ਸ਼ੁਰੂਆਤ ਤੁਹਾਨੂੰ ਕਰਦੇ ਹਾਂ ਜੀ ਬਾਹਰ ਤੋਂ। ਆ ਇਹਨਾਂ ਦਾ ਮੇਨ ਗੇਟ ਆ ਹੈ ਜੀ, ਬਾਹਰ ਦਾ ਵਿਊ ਆ। ਮੇਨ ਗੇਟ, ਇੱਥੋਂ ਘਰ ਦੀ ਐਂਟਰੀ ਹੁੰਦੀ ਹੈ ਜੀ। ਸਭ ਤੋਂ ਪਹਿਲਾਂ ਇੱਧਰ ਗੇਟ ਤੋਂ ਰਾਈਟ ਹੈਂਡ ਸਾਈਡ ਤੇ ਆ ਜੀ ਕਿਚਨ ਗਾਰਡਨ ਬਣਾਇਆ ਹੋਇਆ। ਇੱਥੇ ਇਹਨਾਂ ਨੇ ਲਗਾਈਆਂ ਹੋਈਆਂ ਸਬਜ਼ੀਆਂ। ਇੱਥੇ ਸਬਜ਼ੀਆਂ ਲਗਾਈਆਂ ਹੋਈਆਂ ਨੇ। ਦੇਖੋ, ਇੱਥੇ ਮਿਰਚਾਂ ਲੱਗੀਆਂ ਹੋਈਆਂ ਨੇ। ਇਹ ਆ ਜੀ ਫਲਾਰ। ਇੱਧਰ ਗੱਡੀਆਂ ਖੜੀਆਂ ਕੀਤੀਆਂ ਹੋਈਆਂ ਨੇ। ਇਹ ਆ ਜੀ ਭੂਆ ਜੀ ਕੀਆਂ ਗੱਡੀਆਂ, ਦੋ ਗੱਡੀਆਂ ਭੂਆ ਜੀ ਕੀਆਂ। ਇੱਕ ਐਂਟਰੀ ਇੱਧਰੋਂ ਹੁੰਦੀ ਹੈ ਜੀ, ਇੱਧਰ ਇਹਨਾਂ ਦਾ ਡਰਾਇੰਗ ਰੂਮ, ਬਟ ਅਸੀਂ ਐਂਟਰੀ ਇੱਧਰੋਂ ਕਰਾਂਗੇ। ਇੱਧਰ ਕਿਚਨ ਹੈ। ਹਾਂਜੀ, ਕਿਚਨ ਤੋਂ ਬਾਅਦ ਇੱਧਰ ਇਹਨਾਂ ਦੀ ਪੋਰਚ ਹੈ। ਇੱਧਰ ਕਾਫੀ ਖੁੱਲੀ ਜਗ੍ਹਾ ਹੈ ਇਹਨਾਂ ਦੇ। ਤੇ ਇਹ ਸਾਹਮਣੇ ਨੇ ਇਹਨਾਂ ਦੇ ਬਾਹਰ ਵਾਲੇ ਵਾਸ਼ਰੂਮ। ਇੱਧਰ ਬੈਕ ਸਾਈਡ ਵੀ ਇਹਨਾਂ ਨੇ ਜਗ੍ਹਾ ਖੁੱਲੀ ਛੱਡੀ ਹੋਈ ਹੈ। ਕਾਫੀ ਖੁੱਲੀ ਜਗ੍ਹਾ ਇਹਨਾਂ ਦੇ ਵਿਹੜੇ ਵਿੱਚ ਵੀ ਖੁੱਲੀ ਜਗ੍ਹਾ ਹੈ। ਤੇ ਇੱਧਰ ਹੈ ਜੀ ਲੌਬੀ ਦੀ ਇਹਨਾਂ ਦੀ ਮੇਨ ਐਂਟਰੀ। ਇਧਰੋਂ ਐਂਟਰੀ ਕਰਦੇ ਆ ਸਾਰੀ ਇਹਨਾਂ ਦੀਆਂ ਜਿਹੜੇ। ਇਹ ਆ ਜੀ ਲੌਬੀ। ਇੱਧਰ ਫੁੱਫੜ ਜੀ ਬੈਠੇ ਹੋਏ ਨੇ। ਸਤਿ ਸ਼੍ਰੀ ਅਕਾਲ ਫੁੱਫੜ ਜੀ।
ਸਤਿ ਸ਼੍ਰੀ ਅਕਾਲ ਜੀ।
ਆ ਭੂਆ ਜੀ ਨੇ। ਇੱਧਰ ਸ਼ਹਿਨਵਾਜ ਬੈਠਾ ਹੋਇਆ, ਇੱਧਰ ਸਰਦਾਰ ਜੀ ਬੈਠੇ ਹੋਏ ਨੇ। ਇਹ ਆ ਜੀ ਇਹਨਾਂ ਦੀ ਸਾਰੀ ਲੌਬੀ।
ਇੱਧਰ ਨੇ ਇਹਨਾਂ ਦੇ ਵਾਸ਼ਰੂਮ ਤੇ ਇਹਦੇ ਨਾਲ ਹੀ ਬਿਲਕੁਲ ਹੀ ਇਹਨਾਂ ਦਾ ਇੱਕ ਬੈੱਡਰੂਮ। ਸਾਹਮਣੇ ਬਾਬਾ ਜੀ ਦੇ ਗੁਟਕਾ ਸਾਹਿਬ ਰੱਖੇ ਹੋਏ ਨੇ।
ਇਹ ਨਹੀਂ, ਇਹ ਵੀ ਫਿਰ ਵੀ ਇਹ ਨਹੀਂ, ਇਹ ਬਹੁਤ ਵੱਡਾ ਵੱਡਾ ਇਸ਼ੂ ਇਹ ਤੇ ਮੰਨਦੀਆਂ ਨਹੀਂ ਬਹੁਤ
ਇੱਧਰ ਇਹਨਾਂ ਦੀ ਕਿਚਨ ਤੇ ਇਹ ਫੌਜੀ ਸਾਹਿਬ ਵੀਰ ਜੀ ਜਿਹੜੇ ਕੁਕਿੰਗ ਕਰ ਰਹੇ ਨੇ।
ਮੈਂ ਆਪਣਾ ਵੇ ਪ੍ਰੋਟੀਨ ਤਿਆਰ ਕਰ ਰਿਹਾ ਆਪ ਹੀ।
ਇਹ ਆਪਣਾ ਪ੍ਰੋਟੀਨ ਤਿਆਰ ਕਰ ਰਹੇ ਨੇ।
ਬਦਾਮ ਬਦੂਮ ਰਗੜ ਕੇ।
ਕਿਚਨ ਦੇ ਬਿਲਕੁਲ ਹੀ ਨਾਲ ਇਹਨਾਂ ਦਾ ਇੱਕ ਹੋਰ ਬੈੱਡਰੂਮ ਹੈ।
ਕੁੜੀਆਂ ਨੇ ਖੱਪਾ ਪਾਇਆ ਹੁੰਦਾ।
ਦੇਖੋ, ਬੱਚਿਆਂ ਨੇ ਟੈਡੀ ਰੱਖੇ ਹੋਏ ਨੇ।
ਅਸੀਂ ਏਦਾਂ ਤਾਂ ਨਾ ਠੀਕ ਹੈ, ਬੇਟੀ ਦੇ ਘਰ ਚ ਕਹੇ ਤਾਂ ਅਸੀਂ ਲਿਆਉਂਗੇ, ਉਹ ਅਸੀਂ ਵੇਖਾਂਗੇ। ਆਪਣੇ ਘਰ ਭਾਵੇਂ ਅਸੀਂ ਚਾਰ ਦਿਨ ਕਰ ਲਈਏ, ਦਸ ਦਿਨ ਕਰ ਲਈਏ,
ਨਹੀਂ, ਉਹ ਤਾਂ ਕੋਈ ਚੱਕਰ ਨਹੀਂ, ਨਹੀਂ ਖਰਚਾ ਕਰਾਉਣ ਦੀ ਗੱਲ
ਹਾਂਜੀ, ਇੱਕ ਇਹ ਇਹਨਾਂ ਦਾ ਮਾਸਟਰ ਬੈੱਡਰੂਮ।
ਨਹੀਂ, ਵਿਆਹ ਕਰਨਾ
ਇੱਧਰ ਬੱਚਿਆਂ ਨੇ ਆਪਣਾ ਖੇਡਣ ਦਾ ਸਮਾਨ ਰੱਖਿਆ ਹੋਇਆ ਹੈ।
ਮੰਨ ਲਓ ਲੱਗੇ ਵੀ ਨਹੀਂ ਇੰਨਾ ਵਿਚਾਰੇ ਦੀ ਔਖਾ ਵਾ, ਫਿਰ ਤੇ ਨਿਕਲ ਵੱਖਰਾ ਜਿਹੜੀ ਗੱਲ
ਇਹ ਵੀਰ ਜੀ ਹੋਣਾ ਦੀ ਜਿਹੜੀ ਆ
ਨਹੀਂ ਨਹੀਂ ਏਦਾਂ
ਮੈਰਿਜ ਦੀ ਫੋਟੋ ਹੈ।
ਬੰਦਿਆਂ ਦੇ ਮਨ ਨੂੰ ਪੈ ਜਾਂਦਾ।
ਚਲੋ ਅਸੀਂ ਜਿਹਨਾਂ ਕਰਾਉਣਾ, ਅਸੀਂ ਉਹਨਾਂ ਨੂੰ ਵੀ ਦੱਸਦੇ ਆ ਨਾ।
ਇੱਧਰ ਨਾਲ ਹੀ ਇਹਨਾਂ ਦਾ ਜੁਆਇੰਟ ਵਾਸ਼ਰੂਮ।
ਉਹ ਆਖਣਾ ਉਹ ਇੰਨਾ ਆਹ ਗੱਡੀਆਂ ਦੇ ਪਿੱਛੇ ਪਿਆ ਮੈਂ
ਇਹ ਨੇ ਵੀਰ ਜੀ ਦੇ ਮਿਸਿਜ।
ਜਾਂਦੀ ਸੀ ਤੇ ਹੁੰਦਾ ਹੀ ਨਹੀਂ ਦੇਣਾ।
ਇਹਨਾਂ ਦਾ ਵਾਸ਼ਰੂਮ ਜੁਆਇੰਟ ਇੱਧਰ।
ਆਪਾਂ ਕਹਿਣਾ ਵਾ ਗੱਡੀ ਵੱਡੀ ਲਈਏ।
ਫਿਰ ਲੌਬੀ ਦੇ ਨਾਲ ਹੀ ਇਹਨਾਂ ਦਾ ਇਹ ਡਰਾਇੰਗ ਰੂਮ, ਗੈਸਟ ਰੂਮ ਇੱਧਰ।
ਜਿਹੜੀ ਵਿਚਾਰੇ ਪੱਕ ਹੈ ਤੇ ਖਾਣਾ ਪੀਣਾ ਮਾਂ ਬਾਪ।
ਇੱਧਰ ਬੱਚਿਆਂ ਦਾ ਬਰਥਡੇ ਮਨਾਇਆ ਸੀ ਤੇ ਉਹ ਲੱਗੇ ਹੋਏ ਨੇ ਹੈਪੀ ਬਰਥਡੇ।
ਮੈਂ ਤੁਹਾਨੂੰ ਦੱਸਦਾ, ਮੈਂ ਤੁਹਾਨੂੰ ਕਿਹੜੀ ਕਿਹੜੀ ਗੱਲ ਦੱਸਦਾ।
ਇੱਧਰੋਂ ਵੀ ਇਹਨਾਂ ਦੇ ਇਹ ਬੰਦ ਹੈ। ਇੱਧਰ ਬਾਹਰ ਦੀ ਐਂਟਰੀ ਹੈ। ਇੱਧਰੋਂ ਇਹਨਾਂ ਦਾ ਬਾਹਰ ਦਾ ਵਿਊ ਸਾਰਾ ਜਿਹੜਾ ਵਾ ਕਿਚਨ ਗਾਰਡਨ ਦਾ ਦਿਖਦਾ ਹੈ। ਲੌਬੀ 'ਚ ਹੁਣ ਤੁਹਾਨੂੰ ਅਸੀਂ ਦਿਖਾਵਾਂਗੇ ਉੱਪਰ ਦਾ ਵਿਊ। ਤੇ ਇਹ ਇਹਨਾਂ ਦੀਆਂ ਸੀੜੀਆਂ, ਇਹਨਾਂ ਤੇ ਲੱਗਾ ਹੋਇਆ ਹੈ ਆਰਟੀਫਿਸ਼ਲ ਗਰਾਸ। ਤੇ ਹੁਣ ਤੁਹਾਨੂੰ ਉੱਪਰ ਜਾ ਕੇ ਦਿਖਾਉਂਦੇ ਆ। ਇਹ ਭੂਆ ਜੀ ਨੇ ਨਿਊ ਹੋਮ ਬਣਾਇਆ ਹੈ। ਪਹਿਲਾਂ ਪੁਰਾਣੇ ਘਰ 'ਚ ਰਹਿੰਦੇ ਸੀ ਤੇ ਹੁਣ ਨਵੇਂ ਘਰ 'ਚ ਸ਼ਿਫਟ ਹੋ ਗਏ ਨੇ ਤੇ ਬਹੁਤ ਸੋਹਣਾ ਘਰ ਬਣਾਇਆ ਹੈ। ਇਹ ਉੱਪਰ ਇਹਨਾਂ ਨੇ ਖੁੱਲ੍ਹੀ ਜਿਸ ਤਰ੍ਹਾਂ ਲਾ ਲਓ ਲੌਬੀ ਬਣਾਈ ਹੋਈ ਹੈ। ਖੁੱਲ੍ਹੀ ਜਗ੍ਹਾ ਹੈ ਕਾਫੀ। ਇੱਧਰ ਬੱਚਿਆਂ ਨੇ ਆਪਣਾ ਖਲਾਰਾ ਪਾਇਆ ਹੋਇਆ। ਬੱਚਿਆਂ ਵਾਲਾ ਘਰ ਹੈ, ਖਲਾਰਾ ਪਿਆ ਰਹਿੰਦਾ ਹੈ।
ਆਹ ਦੇਖੋ, ਬੱਚਿਆਂ ਨੇ ਪੂਰਾ ਸੈਟਅਪ ਕੀਤਾ ਹੋਇਆ ਆਪਣਾ। ਇੱਕ ਇਹ ਬੈੱਡਰੂਮ ਹੈ ਉੱਪਰ।
तू मुझे राक्षस बना देगी।
ਬੱਚੇ ਮਸਤੀ ਕਰ ਰਹੇ ਹੋਏ ਇੱਧਰ।
ये तो मेरा ही है। खबरदार, तूने मुझे राक्षस बना।
ਇੱਥੋਂ ਦੇਖੋ ਜੀ ਬਾਹਰ ਦਾ ਵਿਊ, ਬਾਹਰ ਦਾ ਵਿਊ ਜਿਹੜਾ ਉਹ ਬਹੁਤ ਸੋਹਣਾ ਆਉਂਦਾ ਇੱਥੋਂ। ਥੱਲੇ ਕਿਚਨ ਗਾਰਡਨ,
अरे ये क्या कर रहे हो? तू मुझे राक्षस बना दोगी।
ਇੱਧਰ ਨਾਲ ਹੀ ਇਹਨਾਂ ਦਾ ਡਰੈਸਿੰਗ
ਕਾਲਾ ਜਾਦੂ ਕੀਤਾ ਹੁੰਦਾ ਤੇਰੇ। ਓਏ ਦੀਦੀ, ਤੂੰ ਮੇਰੀ ਕਾਲਾ ਜਾਦੂ ਕੀਤਾ ਹੁੰਦਾ।
ਔਰ ਇੱਧਰ ਇਹਨਾਂ ਦਾ ਜਿਹੜਾ ਜੁਆਇੰਟ ਵਾਸ਼ਰੂਮ ਹੈ।
ਕਾਲਾ ਜਾਦੂ ਹੈ ਤੂੰ। ਯਾਰ ਆ ਜਾ ਮੇਰੇ ਘਰ ਮੇ।
ਉੱਪਰ ਇਹ ਜ਼ਿਆਦਾ ਰਹਿੰਦੇ ਨਹੀਂ ਹੈਗੇ, ਇਸ ਕਰਕੇ ਇਹਨਾਂ ਨੇ ਜਿਹੜਾ ਫਾਲਤੂ ਸਮਾਨ ਉੱਪਰ ਰੱਖਿਆ ਹੋਇਆ ਹੈ। ਇੱਧਰ ਦੇਖੋ, ਇਹ ਇਹਨਾਂ ਦੇ ਪਿੰਡ ਦਾ ਵਿਊ ਹੈ। ਇਹਨਾਂ ਦਾ ਪਿੰਡ ਹੈ ਜਮਾਲਪੁਰ, ਬਾਬਾ ਬਕਾਲਾ ਸਾਹਿਬ ਦੇ ਕੋਲ ਹੈ ਜਮਾਲਪੁਰ। ਜੀ ਲੌਬੀ ਤੋਂ, ਇਹ ਉੱਪਰ ਵਾਲੀ ਲੌਬੀ ਤੋਂ ਬਾਹਰ ਦਾ ਇਹਨਾਂ ਦਾ ਵਿਊ। ਇੱਥੇ ਵੀ ਕਾਫੀ ਵੱਡੀ ਖੁੱਲ੍ਹੀ ਜਗ੍ਹਾ ਬਣੀ ਇਹਨਾਂ ਦੇ ਹੋਈ। ਆਹ ਦੇਖੋ ਘਰ ਦੇ ਬੈਕ ਸਾਈਡ, ਇਹ ਸਭ ਤੋਂ ਟੌਪ ਰੂਫ ਤੇ ਆ, ਬੱਚੇ ਜਾ ਰਹੇ। ਇਹ ਭੂਆ ਜੀ ਨੇ ਉੱਪਰ ਫਸਟ ਫਲੋਰ ਦੇ ਉੱਤੇ ਇਹਨਾਂ ਨੇ ਆਪਣਾ ਬਣਾਇਆ ਹੋਇਆ ਇੱਕ ਸਟੋਰ ਰੂਮ। ਇਹ ਉੱਪਰਲੇ ਫਲੋਰ ਦਾ ਹੈ। ਆ ਜੀ ਇਹਨਾਂ ਦਾ ਪੂਰਾ ਪਿੰਡ, ਨਾਲ ਇਹਨਾਂ ਦੇ ਗੁਰਦੁਆਰਾ ਸਾਹਿਬ ਹੈ। ਆ ਚਲੋ ਸਾਨੂੰ ਟੌਪ ਫਲੋਰ ਤੇ ਜਾ ਕੇ ਵੀ ਵਿਖਾਉਂਦੇ ਹਾਂ।
चलो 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 नीचे चलो।
ਇਹ ਹੈ ਜੀ ਇਹਨਾਂ ਦਾ ਟੌਪ ਫਲੋਰ। ਇੱਥੇ ਉੱਪਰ ਛੱਤ ਦੇ ਉੱਪਰ ਵੇਖ ਲਓ ਵਿਊ ਇਹਨਾਂ ਦਾ। ਇਹ ਫਸਟ ਫਲੋਰ ਹੈ, ਇਹ ਜੀ ਉੱਪਰਲਾ ਸੈਕਿੰਡ ਫਲੋਰ। ਇਹ ਜੀ ਭੂਆ ਜੀ ਉਹਨਾਂ ਦਾ ਸਾਰਾ ਪਿੰਡ। ਉਹ ਜੇ ਭੂਆ ਜੀ ਉਹਨਾਂ ਦੇ ਨੌ ਵੱਡੇ ਨੌ, ਛੋਟੇ ਬੇਟੇ ਦੀ ਅਜੇ ਮੈਰਿਜ ਹੋਣ ਵਾਲੀ ਹੈ।
ਇਹ ਗੁਰਦੁਆਰਾ ਸਾਹਿਬ।
ਇਹ ਵੇਲੀ ਮੇਰੀ ਮਮਾ।
ਲੌਬੀ ਤੋਂ ਇੱਧਰਲੀ ਸਾਈਡ 'ਤੇ ਬਾਹਰ ਬਾਹਰ ਇਹਨਾਂ ਦਾ ਜਿਹੜਾ ਉਹ ਖੁੱਲ੍ਹਾ ਵਿਹੜਾ ਹੈ ਅਤੇ ਉਹ ਤੁਹਾਨੂੰ ਦਿਖਾਤਾ ਸੀ ਜਿੱਥੋਂ ਅਸੀਂ ਟੋਪ ਰੂਫ 'ਤੇ ਚੜ੍ਹਦੇ। ਅਤੇ ਬਿਲਕੁਲ ਇੱਧਰ ਸਾਹਮਣੇ ਬੈੱਡਰੂਮ ਦੇ ਨਾਲ ਹੀ ਇਹਨਾਂ ਦੇ ਇੱਧਰ ਬਾਲਕੋਨੀ ਹੈ ਅਤੇ ਇੱਧਰ ਵੀ ਬਾਹਰ ਦਾ ਤੁਹਾਨੂੰ ਵਿਊ ਦਿਖਾਉਂਦੇ। ਇਹ ਘਰ ਦੀ ਫਰੰਟ ਸਾਈਡ, ਇੱਥੇ ਇਹਨਾਂ ਨੇ ਖੁੱਲ੍ਹੀ ਜਗ੍ਹਾ ਥੋੜ੍ਹੀ ਛੱਡੀ ਹੋਈ ਹੈ। ਇਹ ਦੇਖੋ, ਇਹ ਹੈ ਜੀ ਘਰ ਦਾ ਫਰੰਟ ਦਾ ਵਿਊ। ਭੂਆ ਜੀ ਕਾ ਘਰ ਜਿਹੜਾ ਵਾ ਉਹ ਮੇਨ ਰੋਡ ਦੇ ਉੱਪਰ ਹੀ ਹੈ। ਇਹ ਹੈ ਜੀ ਘਰ ਦਾ ਬਾਹਰਲੀ ਸਾਈਡ ਦਾ ਪੂਰਾ ਵਿਊ। ਤੁਹਾਨੂੰ ਇੱਕ ਵਾਰੀ ਬਾਹਰੋਂ ਸਾਰਾ ਵਿਖਾਲ ਦਿੰਨੇ ਆ। ਬਹੁਤ ਸੋਹਣਾ, ਕਾਫੀ ਵੱਡਾ ਭੂਆ ਜੀ ਨੇ ਘਰ ਬਣਾਇਆ ਹੈ। ਤੇ ਇਹ ਹੈ ਜੀ ਸਾਡਾ ਨਵਾਂ ਘਰ। ਤਾਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਬਹੁਤ ਪਸੰਦ ਆਇਆ ਹੋਵੇਗਾ। ਬਾਹਰੋਂ ਵੀ ਇੱਕ ਵਾਰੀ ਦਿਖਾਲ ਦਿੰਨੇ ਆ। ਬਿਲਕੁਲ ਰੋਡ ਦੇ ਉੱਪਰ ਹੀ ਹੈ। ਤਾਂ ਜੇ ਤੁਹਾਨੂੰ ਅੱਜ ਸਾਡਾ home tour ਪਸੰਦ ਆਇਆ ਹੋਵੇ ਤਾਂ ਇਹਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਦੇਣਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।